ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਤੇ ਹਾਂਜੀ, ਅੱਜ ਵੀਡੀਓ ਜਿਹੜੀ ਬਹੁਤ ਵਧੀਆ ਏ, ਪੂਰੀ ਵੀਡੀਓ ਦੇਖਣਾ, ਸੋਚਣਾ, ਸਮਝਣਾ ਤੇ ਉਹ ਚੀਜ਼ ਤੁਸੀਂ ਵੀ ਲੈ ਕੇ ਆਉਣਾ ਤੇ ਆਪਣੇ ਚਿਹਰੇ ਤੇ ਅਪਲਾਈ ਕਰਨਾ। ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਦੇ ਪਿੰਪਲ ਨੇ ਜਾਂ ਪਿੰਪਲਾਂ ਦੇ ਦਾਗ ਨੇ, ਜਿਨ੍ਹਾਂ ਦੀ ਸਕਿਨ ਖੁਸ਼ਕ ਹੋਈ ਪਈ ਹੈ, ਜਿਨ੍ਹਾਂ ਦੀ ਸਕਿਨ ਤੇ ਇੱਕਦਮ ਰੁੱਖਾਪਨ ਹੈ। ਅੱਜ ਮੈਂ ਤੁਹਾਨੂੰ ਇੱਕ ਲੋਸ਼ਨ ਔਰ ਇੱਕ face wash ਹੈ ਜਿਹੜਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਵੀ ਉਹ ਲਿਆ ਕੇ ਤੇ ਆਪਣੇ ਚਿਹਰੇ ਤੇ ਇਸਤੇਮਾਲ ਕਰ ਸਕਦੇ ਹੋ। ਡੇਲੀ ਤੁਸੀਂ ਆਪਣੀ ਸਕਿਨ ਤੇ ਉਸ ਨੂੰ ਇਸਤੇਮਾਲ ਕਰਕੇ ਆਪਣੀ ਸਕਿਨ ਨੂੰ ਇੱਕਦਮ ਬ੍ਰਾਈਟ ਬਣਾ ਸਕਦੇ ਹੋ, ਇੱਕਦਮ ਚਮਕਦਾਰ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਤੁਹਾਡੇ ਜਿਹੜੇ ਦਾਗ ਧੱਬੇ, ਜਿਹੜੀ ਖੁਸ਼ਕ ਸਕਿਨ ਹੋਈ ਹੋਵੇਗੀ ਨਾ, ਬਿਲਕੁਲ ਠੀਕ ਹੋ ਜਾਵੇਗੀ ਤੇ ਪਿੰਪਲ ਜਿਹੜੇ ਉਹ ਤੁਹਾਡੇ ਉੱਥੇ ਹੀ ਆਉਣੇ ਬੰਦ ਹੋ ਜਾਣਗੇ। ਖਾਸ ਕਰਕੇ ਲੜਕੀਆਂ ਲੜਕੇ ਬਹੁਤ ਪਰੇਸ਼ਾਨ ਨੇ ਪਿੰਪਲਾਂ ਤੋਂ, ਪਿੰਪਲਾਂ ਦੇ ਦਾਗ ਤੋਂ। ਤੇ ਕੱਲ੍ਹ ਇੱਕ ਕਮੈਂਟ ਵੀ ਆਇਆ ਸੀਗਾ ਕਿ ਦੀਦੀ, ਇੱਕ ਮੈਂ ਕੱਲ੍ਹ ਟਿਊਬ ਦੱਸੀ ਸੀਗੀ ਵੀ ਪੰਦਰਾਂ ਦਸ ਤੋਂ ਪੰਦਰਾਂ ਸਾਲ ਦੇ ਵਿੱਚ ਵਿੱਚ ਉਹ ਬੱਚਾ ਲਗਾ ਸਕਦਾ ਹੈ, ਨਹੀਂ ਦਸ ਤੋਂ ਪੰਦਰਾਂ ਸਾਲ ਬੱਚੇ ਦੇ ਕਦੀ ਵੀ ਇੱਦਾਂ ਦੀ ਕੋਈ ਵੀ ਟਿਊਬ ਨਹੀਂ ਇਸਤੇਮਾਲ ਕਰਨੀ ਚਾਹੀਦੀ। ਉਹਦੇ ਲਈ ਮੈਂ ਅੱਜ ਇੱਕ ਲੋਸ਼ਨ ਦੱਸਦੀ ਹਾਂ, ਉਹ ਤੁਸੀਂ ਇਸਤੇਮਾਲ ਕਰ ਸਕਦੇ ਹੋ। ਦਸ ਤੋਂ ਉੱਪਰ ਏਜ ਹੋ ਗਈ ਬੱਚੇ ਦੇ ਜਾਂ ਉਹਦੇ ਫਿੰਸੀਆਂ ਹੋਣੀਆਂ ਸ਼ੁਰੂ ਹੋ ਗਈਆਂ ਜਾਂ ਪਿੰਪਲ ਸ਼ੁਰੂ ਹੋ ਗਏ ਨੇ ਹੁਣੇ, ਤੇ ਅੱਜ ਜਿਹੜਾ ਮੈਂ ਤੁਹਾਨੂੰ ਲੋਸ਼ਨ ਦੱਸਦੀ ਪਈ ਤੇ ਇੱਕ face wash ਦੱਸਦੀ ਹਾਂ, ਉਹ ਇਸਤੇਮਾਲ ਕਰਕੇ ਤੁਸੀਂ ਆਪਣੇ ਬੱਚਿਆਂ ਦੀ ਸਕਿਨ ਜਿਹੜੀ ਉਹ ਇੱਕਦਮ ਸੋਹਣੀ ਤੇ ਸੁਨੱਖੀ ਰੱਖ ਸਕਦੇ ਹੋ। ਤੁਸੀਂ ਵੀ ਖੁਦ ਵੀ, ਇਹ ਨਹੀਂ ਕਿ ਇਕੱਲੇ ਬੱਚੇ, ਵੱਡੇ ਵੀ ਜਿੰਨੀ ਮਰਜ਼ੀ ਏਜ ਦੇ ਹੋਣ ਉਹ ਲਗਾ ਸਕਦੇ ਨੇ। ਆਪਣੇ ਜਿਹੜਾ ਫੇਸ ਨਾ ਤੁਹਾਡਾ ਇੱਕਦਮ ਮੁਲਾਇਮ, ਇੱਕਦਮ ਗਲੋਇੰਗ ਸਕਿਨ ਹੋ ਜਾਵੇਗੀ। ਤੇ ਮੈਂ ਇਸਤੇਮਾਲ ਕਰਦੀ ਹਾਂ, ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਹੀ ਦਿੰਦੀ ਹਾਂ। ਮੇਰਾ ਡੇਲੀ ਦਾ ਜਿਹੜਾ ਮੇਰੀ ਸਕਿਨ ਕੇਅਰ ਹੈ ਉਹ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਦੀ ਹਾਂ, ਠੀਕ ਹੈ। ਪਹਿਲਾਂ ਤਾਂ ਸਵੇਰੇ ਜਦੋਂ ਮੈਂ ਉੱਠਦੀ ਹਾਂ, ਮੈਂ ਕੱਚੇ ਦੁੱਧ 'ਚ ਨਿੰਬੂ ਪਾ ਕੇ ਤੇ ਉਹ ਜਦੋਂ ਫਟ ਜਾਂਦਾ ਉਹਦੇ ਨਾਲ ਫੇਸ ਵਾਸ਼ ਕਰਦੀ ਹਾਂ, ਠੀਕ ਹੈ। ਅਗਰ ਬਾਈ ਚਾਂਸ ਉਹ ਨਾ ਮੇਰੇ ਕੋਲ ਕਈ ਵਾਰ ਨਿੰਬੂ ਨਹੀਂ ਹੁੰਦਾ ਘਰੇ ਜਾਂ ਖਤਮ ਹੋਇਆ ਹੋਵੇ, ਤਾਂ ਉਸ ਤੋਂ ਬਾਅਦ ਮੇਰਾ ਫੇਸ ਵਾਸ਼ ਹੈਗਾ ਇਹ ਵਾਲਾ, ਠੀਕ ਹੈ, ਮਾਮਾ ਅਰਥ ਵਿਟਾਮਿਨ ਸੀ face wash ਹੈ, ਠੀਕ ਹੈ। ਇਹਦੇ ਵਿੱਚ ਜਿੰਜਰ ਔਰ ਲੈਮਨ ਦਾ ਫਲੇਵਰ ਹੈ, ਯਾਨੀ ਕਿ ਅਦਰਕ ਔਰ ਨਿੰਬੂ ਦਾ ਫਲੇਵਰ ਹੁੰਦਾ ਹੈ, ਠੀਕ ਹੈ। ਇਹ ਤੁਹਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਕਰਦਾ, ਇੱਕਦਮ ਚਮਕਦਾਰ ਕਰਦਾ ਹੈ, ਇੱਕਦਮ ਜੈਲ ਟਾਈਪ ਹੁੰਦਾ ਹੈ। ਬਸ ਦੋ ਬੂੰਦਾਂ ਆਪਣੇ ਹੱਥ ਤੇ ਪਾਓ ਤੇ ਇਹਦੇ ਨਾਲ ਫੇਸ ਵਾਸ਼ ਕਰ ਲਵੋ। ਵੱਡੇ ਛੋਟੇ ਜਿਹੜੇ ਵੀ ਏਜ ਵਿੱਚ ਹੈਗੇ ਨੇ, ਉਹ ਤੁਸੀਂ ਇਹ ਵਾਲਾ ਮਾਮਾ ਅਰਥ ਦਾ ਜਿਹੜਾ ਹੈ ਨਾ ਫੇਸ ਵਾਸ਼, ਇਹ ਵਾਲਾ ਤੁਸੀਂ ਜ਼ਰੂਰ ਇਸਤੇਮਾਲ ਕਰ ਸਕਦੇ ਹੋ। ਪ੍ਰਾਈਸ ਹੈਗਾ ਇਹਦਾ ਢਾਈ ਸੌ ਰੁਪਿਆ, ਠੀਕ ਹੈ, ਢਾਈ ਸੌ ਦਾ ਹੈ। ਕਿਸੇ ਵੀ ਮੈਡੀਕਲ ਸਟੋਰ 'ਚ ਲੈ ਲਓ, ਚਾਹੇ ਤੁਸੀਂ ਕਿਸੇ ਵੀ ਮਨਿਆਰੀ ਸ਼ੋਪ ਵਧੀਆ ਵਾਲੀ ਤੋਂ ਤੁਸੀਂ ਲੈ ਸਕਦੇ ਹੋ। ਰੀਜਨਲ ਲਿਓ, ਠੀਕ ਹੈ, ਰੀਜਨਲ ਲੈਣਾ ਹੈ। ਮਾਮਾ ਅਰਥ ਫੇਸ ਵਾਸ਼ ਢਾਈ ਸੌ ਦਾ ਮਿਲਦਾ ਰੀਜਨਲ ਵਾਲਾ। ਇਹ ਵਾਲਾ ਤੁਸੀਂ ਫੇਸ ਵਾਸ਼ ਇਸਤੇਮਾਲ ਕਰ ਸਕਦੇ ਹੋ। ਇਹਦੇ ਨਾਲ ਕੀ ਹੁੰਦਾ, ਜਿਨ੍ਹਾਂ ਦੀ ਓਇਲੀ ਸਕਿਨ ਹੈ ਉਹ ਵੀ ਠੀਕ ਹੋਣੀ ਹੋ ਜਾਏਗੀ, ਜਿਨ੍ਹਾਂ ਦੀ ਸਕਿਨ ਡਰਾਈ ਹੈ ਉਹਨਾਂ ਵਾਸਤੇ ਵੀ ਵਧੀਆ ਹੈ। ਮਤਲਬ ਕਿ ਸਕਿਨ ਨੂੰ ਇੱਕਦਮ ਬੈਲੈਂਸ ਕਰ ਦਿੰਦਾ ਹੈ। ਅਗਰ ਓਇਲ ਜ਼ਿਆਦਾ ਹੈ ਤਾਂ ਉਹਨੂੰ ਕੰਟਰੋਲ 'ਚ ਕਰ ਦਿੰਦਾ ਹੈ। ਅਗਰ ਤੁਹਾਡੀ ਸਕਿਨ ਖੁਸ਼ਕ ਹੈ ਜਾਂ ਚਮਕ ਨਹੀਂ ਹੈਗੀ ਚਿਹਰੇ ਤੇ, ਉਹਨੂੰ ਇਹ ਚਮਕ ਜਿਹੜੀ ਵਾਪਸ ਲੈ ਕੇ ਆਉਂਦਾ ਹੈ, ਠੀਕ ਹੈ। ਵਿਟਾਮਿਨ ਸੀ ਫੇਸ ਵਾਸ਼ ਹੈ, ਠੀਕ ਹੈ, ਮਾਮਾ ਅਰਥ, ਦੇਖ ਸਕਦੇ ਹੋ। ਫੋਟੋ ਮੈਂ ਇਹਦੀ ਲਗਵਾ ਦੇਵਾਂਗੀ ਸਕਰੀਨਸ਼ਾਟ ਤੇ। ਬਾਕੀ ਤੁਸੀਂ ਉਸ ਤੋਂ ਬਾਅਦ ਤੁਸੀਂ ਡੇਲੀ ਜਿਹੜਾ ਤੁਸੀਂ ਲੋਸ਼ਨ ਲਾਣਾ, ਜਿਵੇਂ ਹੁਣ ਅੱਜ ਕੱਲ੍ਹ ਦਾਗ ਧੱਬੇ ਨੇ ਸਾਰਿਆਂ ਦੇ, ਛੋਟੇ ਛੋਟੇ ਫਿੰਸੀਆਂ ਦੇ ਦਾਗ ਪੈ ਜਾਂਦੇ ਜਾਂ ਪਿੰਪਲਾਂ ਦੇ ਦਾਗ ਪੈ ਜਾਂਦੇ ਨੇ। ਇਹ ਹੈਗਾ ਇਹ ਇਲੈਕਟ੍ਰੋ ਕੈਲਾਮਾਈਨ, ਇਲੈਕਟ੍ਰੋ ਕੈਲਾਮਾਈਨ ਲੋਸ਼ਨ ਹੈਗਾ ਏ। ਆਹ ਦੇਖ ਲਓ, ਇਲੈਕਟ੍ਰੋ ਕੈਲਾਮਾਈਨ ਲੋਸ਼ਨ ਹੈਗਾ ਏ। ਕਲਰ ਇਹਦਾ ਹੈਗਾ ਏ ਬੇਬੀ ਪਿੰਕ ਜਾਂ ਪਿੰਕ ਜਿਹਾ, ਮੈਂ ਤੁਹਾਨੂੰ ਲਗਾ ਕੇ ਵੀ ਦੱਸ ਹੀ ਦਿੰਨੀ ਆ, ਠੀਕ ਹੈ। ਇਲੈਕਟ੍ਰੋ ਕੈਲਾਮਾਈਨ, ਇਹ ਵੱਡੀ ਸ਼ੀਸ਼ੀ, ਛੋਟੀ ਸ਼ੀਸ਼ੀ, ਇਸ ਤੋਂ ਛੋਟੀ ਵੀ ਮਿਲ ਜਾਂਦੀ। ਇਹ ਹੈਗੀ ਏ ਡੇਢ ਸੌ ਰੁਪਏ ਦੀ ਔਰ ਇਸ ਤੋਂ ਛੋਟੀ ਜਿਹੜੀ ਪਝੱਤਰ ਰੁਪਏ ਦੀ ਵੀ ਮਿਲ ਜਾਂਦੀ ਹੈ, ਠੀਕ ਹੈ। ਇਹ ਵਾਲਾ ਤੁਸੀਂ ਜਿਹੜਾ ਏ ਰਾਤ ਨੂੰ ਰਾਤ ਨੂੰ ਵੀ ਲਗਾ ਲਓ ਫੇਸ ਵਾਸ਼ ਕਰਕੇ, ਦਿਨੇ ਵੀ ਤੁਸੀਂ ਲਗਾ ਸਕਦੇ। ਇਹਦੇ ਨਾਲ ਕੀ ਹੁੰਦਾ ਏ, ਇੱਕਦਮ ਜਿਹੜਾ ਫੇਸ ਨਾ ਤੁਹਾਡਾ ਲੋਕ ਹੋ ਜਾਂਦਾ ਏ, ਜਿਵੇਂ ਧੂੜ ਮਿੱਟੀ ਪੈਂਦੀ ਹੈ ਤੇ ਡੈਮੇਜ ਹੋ ਜਾਂਦੀ ਸਕਿਨ, ਉਹਨੂੰ ਰਿਪੇਅਰ ਕਰਦਾ ਏ। ਔਰ ਤੁਹਾਡੇ ਜਿਹੜੇ ਖਾਸ ਕਰਕੇ ਜਿਹੜੇ ਪਿੰਪਲਾਂ ਦੇ ਦਾਗ ਨੇ, ਪੰਦਰਾਂ ਦਿਨਾਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ। ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀ, ਇੱਕ ਮੈਂ ਟਿਊਬ ਦੱਸੀ ਸੀਗੀ ਦਾਗ ਧੱਬੇ ਵਾਸਤੇ, ਉਹ ਟਿਊਬ ਤੁਸੀਂ ਰਾਤ ਨੂੰ ਲਗਾ ਸਕਦੇ ਹੋ, ਇਹ ਤੁਸੀਂ ਦਿਨੇ ਲਗਾ ਸਕਦੇ ਹੋ, ਠੀਕ ਹੈ। ਤੇ ਤੁਹਾਡਾ ਫੇਸ ਜਿਹੜਾ ਇੱਕਦਮ ਗਲੋ ਛੱਡੇਗਾ, ਇੱਕਦਮ ਤੁਹਾਡੇ ਜਿਹੜੇ ਦਾਗ ਧੱਬੇ ਨੇ ਉਹ ਬਿਲਕੁਲ ਹੀ ਠੀਕ ਹੋ ਜਾਣਗੇ, ਠੀਕ ਹੈ। ਤੇ ਇਹ ਨਾ ਜੰਮਦਾ ਚਿਹਰੇ ਤੇ, ਇੱਕਦਮ ਅਬਜ਼ੋਰਬ ਹੋ ਜਾਂਦਾ, ਪਤਾ ਹੀ ਨਹੀਂ ਚੱਲਦਾ ਵੀ ਅਸੀਂ ਲਗਾਇਆ ਹੋਇਆ ਹੈ ਕਿ ਨਹੀਂ ਲਗਾਇਆ। ਸਕਿਨ ਬਹੁਤ ਸੋਹਣੀ ਹੋ ਜਾਂਦੀ, ਬਹੁਤ ਹੀ ਵਧੀਆ। ਇਹ ਤੁਸੀਂ ਦਿਨੇ ਆਪਣੇ ਫੇਸ ਨੂੰ ਵਾਸ਼ ਕਰਕੇ ਤੇ ਇਹ ਲਗਾ ਸਕਦੇ ਹੋ, ਰਾਤ ਨੂੰ ਵੀ ਤੁਸੀਂ ਇਹ ਵਾਲਾ ਲਗਾ ਸਕਦੇ ਹੋ, ਠੀਕ ਹੈ। ਬਹੁਤ ਵਧੀਆ ਇਹ ਲੋਸ਼ਨ ਹੈਗਾ ਇਹ, ਬਹੁਤ ਹੀ ਇਹਦੀ ਸੁਗੰਧ ਵੀ ਬਹੁਤ ਨਾ ਧੀਮੀ ਧੀਮੀ ਜਿਹੀ ਸੁਗੰਧ ਆਉਂਦੀ, ਬਹੁਤ ਮਿੱਠੀ ਮਿੱਠੀ ਜਿਹੀ ਸੁਗੰਧ, ਬਹੁਤ ਵਧੀਆ ਲੱਗਦੀ ਹੈ। ਚਿਹਰਾ ਇੱਕਦਮ ਮੁਲਾਇਮ ਹੋ ਜਾਂਦਾ, ਦੇਖੋ ਪਤਾ ਹੀ ਨਹੀਂ ਚੱਲਦਾ ਵੀ ਆਪਾਂ ਲਗਾਇਆ ਲੋਸ਼ਨ ਜਾਂ ਨਹੀਂ ਲਗਾਇਆ, ਇੱਕਦਮ ਅਬਜ਼ੋਰਬ ਹੋ ਜਾਂਦਾ, ਸਕਿਨ ਦੇ ਅੰਦਰ ਹੀ ਇਹ ਚਲਾ ਜਾਂਦਾ ਹੈ, ਠੀਕ ਹੈ। ਸਕਿਨ ਇੱਕਦਮ ਬ੍ਰਾਈਟ ਹੋ ਜਾਂਦੀ, ਇੱਕਦਮ ਚਮਕਦਾਰ ਹੋ ਜਾਂਦੀ ਹੈ। ਇਸ ਤਰੀਕੇ ਨਾਲ ਤੁਸੀਂ ਇਹ ਵਾਲਾ ਲੋਸ਼ਨ ਲਗਾ ਸਕਦੇ ਹੋ। ਅਗਰ ਮੇਕਅਪ ਕਰਨਾ ਹੋਵੇ, ਕੁਛ ਵੀ ਕਿਤੇ ਜਾਣਾ ਹੋਵੇ, ਤੇ ਇਹ ਵਾਲਾ ਲੋਸ਼ਨ ਲਗਾ ਕੇ ਤੁਸੀਂ ਬਸ ਮਾੜਾ ਮੋਟਾ ਮੇਕਅਪ ਆਪਣਾ ਕਰੋਗੇ ਨਾ, ਤੇ ਤੁਹਾਡੀ ਸਕਿਨ ਵੈਸੇ ਹੀ ਗਲੋ ਛੱਡਣ ਲੱਗ ਜਾਏਗੀ, ਬਹੁਤ ਹੀ ਗਲੋਇੰਗ ਹੋ ਜਾਏਗੀ, ਬਹੁਤ ਵਧੀਆ। ਖਾਸ ਕਰਕੇ ਦਾਗ ਧੱਬਿਆਂ ਵਾਸਤੇ ਹੈ ਇਲੈਕਟ੍ਰੋ ਕੈਲਾਮਾਈਨ ਸੀ, ਦੇਖ ਲਓ ਇਲੈਕਟ੍ਰੋ ਕੈਲਾਮਾਈਨ ਇਹਦਾ ਨਾਮ ਹੈਗਾ। ਇਹਦੀ ਵੀ ਮੈਂ ਫੋਟੋ ਲਾ ਦੇਵਾਂਗੀ, ਠੀਕ ਹੈ, ਥੰਬਨੇਲ ਤੇ ਫੋਟੋ ਲਾ ਦੇਵਾਂਗੀ, ਤੁਸੀਂ ਦੇਖ ਲਓ। ਨਾਮ ਵੀ ਮੈਂ ਡਿਸਕ੍ਰਿਪਸ਼ਨ ਵਿੱਚ ਲਿਖ ਦੇਵਾਂਗੀ, ਤੁਸੀਂ ਕਿਤੋਂ ਵੀ ਪਰਚੇਜ ਕਰ ਸਕਦੇ ਹੋ। ਆਨਲਾਈਨ ਵੀ ਮਿਲ ਜਾਂਦਾ ਹੈ, ਅਗਰ ਤੁਸੀਂ ਕਿਸੇ ਸ਼ੋਪ ਤੋਂ ਲੈਣਾ ਚਾਹੋ ਉੱਥੋਂ ਵੀ ਮਿਲ ਜਾਏਗਾ, ਅਗਰ ਤੁਸੀਂ ਕਿਸੇ ਮੈਡੀਕਲ ਸਟੋਰ 'ਚੋਂ ਲੈਣਾ ਚਾਹੋਗੇ ਤਾਂ ਉੱਥੋਂ ਵੀ ਇਹ ਅਵੇਲੇਬਲ ਹੈ, ਠੀਕ ਹੈ। ਤੇ ਜਿਹੜੀ ਖਾਸ ਕਰਕੇ ਜਿਹੜੀਆਂ ਕੁੜੀਆਂ ਪਰੇਸ਼ਾਨ ਨੇ ਕਿ ਸਾਡੇ ਦਾਗ ਨੇ, ਸਾਡੇ ਪਿੰਪਲਾਂ ਦੇ ਦਾਗ ਪੈ ਗਏ ਨੇ ਜਾਂ ਪਿੰਪਲ ਠੀਕ ਨਹੀਂ ਹੋ ਰਹੇ, ਇਹ ਇਹ ਜਿਹੜਾ ਲੋਸ਼ਨ ਹੈ ਨਾ ਬਿਲਕੁਲ ਠੀਕ ਕਰੇਗਾ, ਦਾਗ ਧੱਬਿਆਂ ਨੂੰ ਬਿਲਕੁਲ ਰਿਮੂਵ ਕਰ ਦੇਗਾ, ਠੀਕ ਹੈ। ਬਿਲਕੁਲ ਹੀ ਦਾਗ ਜਿਹੜੇ ਤੁਹਾਡੇ ਲਾਈਟ ਪੈਣੇ ਸ਼ੁਰੂ ਹੋ ਜਾਂਦੇ ਨੇ, ਦੋ ਹਫ਼ਤੇ ਬਾਅਦ ਤੁਹਾਨੂੰ ਇੱਕਦਮ ਇਹਦਾ ਰਿਜ਼ਲਟ ਜਿਹੜਾ ਪਰਫੈਕਟ ਰਿਜ਼ਲਟ ਮਿਲ ਜਾਵੇਗਾ। ਤੇ ਇਹ ਵਾਲਾ ਲੋਸ਼ਨ ਤੁਸੀਂ ਇਸਤੇਮਾਲ ਕਰ ਸਕਦੇ ਹੋ, ਠੀਕ ਹੈ। ਔਰ ਬਾਕੀ ਕੱਲ੍ਹ ਜਿਹੜੀ ਮੈਂ ਕਰੀਮ ਦੱਸੀ ਸੀਗੀ ਇੱਕ, ਬਹੁਤ ਵਧੀਆ ਉਹ ਕਰੀਮ ਹੈਗੀ ਹੈ, ਜੈਲ ਹੈ, ਠੀਕ ਹੈ, ਕਲੀਅਰ ਜੈਲ ਹੈ ਉਹਦਾ ਨਾਮ ਹੈ। ਕੱਲ੍ਹ ਮੈਂ ਵੀਡੀਓ ਪਾਈ ਸੀ, ਜਿਨ੍ਹਾਂ ਨੇ ਨਹੀਂ ਦੇਖੀ ਤਾਂ ਵੀਡੀਓ ਤੁਸੀਂ ਦੇਖ ਸਕਦੇ ਹੋ, ਲਿੰਕ ਜਿਹੜਾ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗੀ। ਉਹ ਟਿਊਬ ਤੁਸੀਂ ਲਿਆ ਕੇ ਉਹ ਵੀ ਟਿਊਬ ਤੁਸੀਂ ਲਾ ਸਕਦੇ ਹੋ ਸਕਿਨ ਤੇ, ਠੀਕ ਹੈ। ਸਕਿਨ ਤੇ ਲਾਓ, ਅਗਰ ਤੁਹਾਡੇ ਕਿਸੇ ਵੀ ਪ੍ਰਕਾਰ ਦੇ ਦਾਗ ਧੱਬੇ, ਛੋਟੇ ਛੋਟੇ ਫਿੰਸੀਆਂ, ਫੋੜੇ ਹੈਗੇ ਨੇ, ਉਹ ਬਿਲਕੁਲ ਠੀਕ ਹੋ ਜਾਣਗੇ। ਤੁਹਾਡੀ ਸਕਿਨ ਇੱਕਦਮ ਕਲੀਅਰ ਹੋ ਜਾਵੇਗੀ, ਇੱਕਦਮ ਸਾਫ਼ ਸੁਥਰੀ ਹੋ ਜਾਵੇਗੀ।
ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ ਹੈਗਾ, ਕੋਈ ਨੁਕਸਾਨ ਨਹੀਂ ਹੈਗਾ ਕਿਸੇ ਵੀ ਪ੍ਰਕਾਰ ਦਾ। ਬਹੁਤ ਵਧੀਆ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਤੁਸੀਂ ਵੀ ਜਿਹੜੇ ਪਰੇਸ਼ਾਨ ਹੋ ਹਨਾ, ਕਈਆਂ ਦੇ ਮਾਂ ਪਿਓ ਪਰੇਸ਼ਾਨ ਨੇ ਬੱਚਿਆਂ ਨੂੰ ਲੈ ਕੇ, ਸਾਡੇ ਬੱਚਿਆਂ ਦੀ ਸਕਿਨ ਜਿਹੜੀ ਖਰਾਬ ਹੋ ਗਈ ਹੈ ਜਾਂ ਸਾਡੇ ਬੱਚਿਆਂ ਦੀ ਸਕਿਨ ਤੇ ਦਾਗ ਧੱਬੇ ਪੈ ਗਏ ਨੇ। ਇੱਥੇ ਦੇਖੋ ਮੇਰੇ ਨਾ ਸਟੇਟਰ ਲੱਗ ਗਏ ਸੀ ਗਰਮ ਗਰਮ, ਥੋੜਾ ਜਿਹਾ ਨਿਸ਼ਾਨ ਰਹਿ ਗਿਆ। ਉਹ ਟਿਊਬ ਲਗਾਈ ਸੀਗੀ ਜਿਹੜੀ ਮੈਂ ਕਲੀਅਰ ਜੈਲ, ਤੇ ਉਹਦੇ ਨਾਲ ਆ ਦੇਖੋ ਠੀਕ ਹੋ ਗਿਆ, ਬਿਲਕੁਲ ਵੀ ਪਤਾ ਹੀ ਨਹੀਂ ਚੱਲ ਰਿਹਾ। ਨਹੀਂ ਤਾਂ ਜਲੇ ਦਾ ਨਿਸ਼ਾਨ ਜਿਹੜਾ ਜਲਦੀ ਕਿਤੇ ਜਾਂਦਾ ਨਹੀਂ ਹੈਗਾ ਹਨਾ। ਤੇ ਤੁਸੀਂ ਵੀ ਆਪਣੇ ਸਕਿਨ ਤੇ ਉਹ ਵਾਲੀ ਕਰੀਮ ਲਗਾ ਸਕਦੇ ਹੋ ਕਲੀਅਰ ਜੈਲ, ਔਰ ਇਹ ਵਾਲਾ ਲੋਸ਼ਨ ਜਿਹੜਾ ਹੈਗਾ ਇਲੈਕਟ੍ਰੋ ਕੈਲਾਮੈਂਸਿਨ, ਔਰ ਇਹ ਵਾਲਾ face wash ਜਿਹੜਾ ਇਹ ਇਸਤੇਮਾਲ ਕਰ ਲਓ ਤੇ ਤੁਹਾਡੀ ਸਕਿਨ ਇੱਕਦਮ ਕਲੀਅਰ ਗੋਰੀ ਚਿੱਟੀ ਹੋ ਜਾਵੇਗੀ। ਅਗਰ ਕੁਝ ਪੁੱਛਣਾ ਚਾਹੋ ਤਾਂ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ। ਤੁਹਾਡੇ ਨਾਲ ਆਪਾਂ ਜਿਹੜੇ ਤੁਹਾਡੇ ਕਮੈਂਟ ਨੇ ਉਹਨਾਂ ਦਾ ਰਿਪਲਾਈ ਕਰਾਂਗੇ, ਆਪਾਂ ਉਹਨਾਂ ਦਾ ਆਨਸਰ ਦੇਣ ਦੀ ਕੋਸ਼ਿਸ਼ ਕਰਾਂਗੇ। ਅਗਰ ਕੋਈ ਆਨਸਰ ਦੇਣਾ ਮੈਂ ਰਹਿ ਜਾਵਾਂ ਤੇ ਸੋਰੀ, ਮਾਫ ਕਰਨਾ। ਕਈ ਵਾਰ ਹੁੰਦਾ ਕਿ ਮੈਂ ਕੰਮਕਾਰ ਵਿੱਚ ਹੁੰਨੀ ਆ ਵੀ ਪਤਾ ਨਹੀਂ ਚੱਲਦਾ ਤੁਸੀਂ ਕਮੈਂਟ ਕੀਤਾ ਤੇ ਉਹਦਾ ਜਵਾਬ ਨਹੀਂ ਦੇ ਹੁੰਦਾ ਹੈਗਾ, ਉਹਦੇ ਲਈ ਸੋਰੀ। ਤੇ ਬਾਕੀ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਉਹਨਾਂ ਤੱਕ ਜ਼ਰੂਰ ਪਹੁੰਚੇ ਜਿਹੜੇ ਪਰੇਸ਼ਾਨ ਨੇ ਪਿੰਪਲਾਂ ਨੂੰ ਲੈ ਕੇ, ਪਿੰਪਲਾਂ ਦੇ ਦਾਗ ਨੂੰ ਲੈ ਕੇ, ਕਿਸੇ ਵੀ ਪ੍ਰਕਾਰ ਦੀ ਜਿਹੜੀ ਛੋਟੇ ਛੋਟੇ ਦਾਣੇ ਹੁੰਦੇ ਨੇ, ਜਿਹੜੇ ਬਲੈਕ ਹੈਡਸ ਵਾਈਟ ਹੈਡਸ ਹੁੰਦੇ ਨੇ, ਉਹਨਾਂ ਤੋਂ ਪਰੇਸ਼ਾਨ ਹੋ, ਬਿਲਕੁਲ ਠੀਕ ਹੋ ਜਾਏਗਾ। ਤੇ ਇਹ ਵਾਲਾ face wash ਜਿਹੜਾ ਬਹੁਤ ਵਧੀਆ face wash ਹੈ, ਇਹ ਜੈਲ ਟਾਈਪ ਹੈ, ਠੀਕ ਹੈ ਜੀ। ਇੱਕ ਜੈਲ ਟਾਈਪ ਮਿਲਦਾ, ਇੱਕ ਉਟਮ ਦਾ ਹੁੰਦਾ, ਉਪਟਨ ਸੋਰੀ ਉਟਮ ਉਪਟਨ ਹੁੰਦਾ ਹੈ, ਉਹ ਹੁੰਦਾ ਹੈ ਥੋੜਾ ਕਰੀਮੀ ਟਾਈਪ। ਇਹ ਇਹ ਹੈਗਾ ਇਹ ਵਿਟਾਮਿਨ ਸੀ ਤੇ ਇਹਦੇ ਵਿੱਚ ਖਾਸ ਕਰਕੇ ਅਦਰਕ ਔਰ ਨਿੰਬੂ ਦਾ ਫਲੇਵਰ ਹੈ, ਠੀਕ ਹੈ। ਬਹੁਤ ਵਧੀਆ ਹੁੰਦਾ ਸਕਿਨ ਲਈ ਨਿੰਬੂ, ਤੁਹਾਨੂੰ ਪਤਾ ਹੀ ਹੈ ਜਿਹਨਾਂ ਨੂੰ ਨਹੀਂ ਸੂਟ ਕਰਦਾ, ਇਸ ਤਰੀਕੇ ਨਾਲ ਤੁਸੀਂ face wash ਜਿਹੜਾ ਨਿੰਬੂ ਦਾ ਇਸਤੇਮਾਲ ਕਰ ਸਕਦੇ ਹੋ, ਆਪਣੇ ਸਕਿਨ ਨੂੰ ਬ੍ਰਾਈਟ ਬਣਾ ਸਕਦੇ ਹੋ। ਮੈਂ ਹਮੇਸ਼ਾ ਨਿੰਬੂ ਨਾਲ ਹੀ face wash ਕਰਦੀ ਹਾਂ ਤੇ ਤੁਹਾਨੂੰ ਮੈਂ ਕਿਹਾ ਨਾ, ਅਗਰ ਨਿੰਬੂ ਨਾ ਹੋਵੇ ਘਰ ਫਿਰ ਮੈਂ ਇਹ ਵਾਲਾ face wash ਦੇ ਨਾਲ ਆਪਣਾ ਚਿਹਰਾ ਜਿਹੜਾ ਫੇਸ ਸਾਫ਼ ਕਰ ਲੈਂਦੀ ਹਾਂ, ਨਹੀਂ ਤਾਂ ਅਦਰਵਾਈਜ਼ ਮੈਂ ਦੁੱਧ 'ਚ ਨਿੰਬੂ ਪਾ ਕੇ ਦੁੱਧ ਨੂੰ ਫਟਾ ਕੇ ਕੋਟਨ ਦੇ ਨਾਲ ਉਹਦੇ ਨਾਲ ਆਪਣਾ ਜਿਹੜਾ ਚਿਹਰਾ ਹੈ ਨਾ ਉਹ ਸਾਫ਼ ਕਰਦੀ ਹਾਂ ਤੇ ਸਕਿਨ ਮੇਰੀ ਬਿਲਕੁਲ ਸਾਫ਼ ਹੋ ਤੇ ਕਲੀਅਰ ਹੋ ਜਾਂਦੀ ਹੈ, ਠੀਕ ਹੈ। ਤੁਸੀਂ ਵੀ ਆਹ ਚੀਜ਼ਾਂ ਲਿਆ ਕੇ ਤੇ ਆਪਣੇ ਜਿਹੜੇ ਪਰੇਸ਼ਾਨ ਹੋ ਦਾਗ ਧੱਬਿਆਂ ਤੋਂ ਇਸਤੇਮਾਲ ਕਰ ਸਕਦੇ ਹੋ। ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਨੂੰ ਜ਼ਰੂਰ ਪ੍ਰੈਸ ਕਰਨਾ ਕਿ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਤੇ ਲਓ ਜੀ, ਆਪਾਂ ਇੱਕ ਨਿਊ ਵੀਡੀਓ ਲੈ ਕੇ ਆਵਾਂਗੇ, ਦੋ ਢਾਈ ਦੇ ਕਰੀਬ ਲੈ ਕੇ ਆਵਾਂਗੇ। ਤੇ ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗੀ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਲਾਈਕ ਕਰੋ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਹੜੇ ਮੇਰੇ ਨਾਲ ਜੁੜੇ ਨੇ ਜਾਂ ਜੁੜ ਰਹੇ ਨੇ ਉਹਨਾਂ ਲਈ ਬਹੁਤ ਬਹੁਤ ਦਿਲੋਂ ਧੰਨਵਾਦ ਜੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਨਈ ਵੀਡੀਓ ਵਿੱਚ। Bye bye.